ਵਰਿੰਦਰ ਘੁੰਮਣ ਹੋਣਾ ਦਾ ਅੰਤਿਮ ਸੰਸਕਾਰ ਸੀ ਤੇ ਸਾਰਿਆਂ ਦੀਆਂ ਅੱਖਾਂ ਨਮ ਨੇ। ਫਿਲਮ ਵੀ ਕੁਝ ਸਮੇਂ ਬਾਅਦ ਉਹਨਾਂ ਦੀ ਆ ਰਹੀ ਸੀ, ਤਾਂ ਸਾਡੇ ਨਾਲ ਭਾਈ ਸਾਹਿਬ ਨੇ। ਕੀ ਕਹਿਣਾ ਚਾਹੁੰਦੇ ਹੋ ਸਰ, ਇੰਨੀ ਵੱਡੀ ਜਿਹੜੀ ਘਟਨਾ ਜਿਹੜੀ ਵਾਪਰੀ ਹੈ ਜੀ?
ਯਾਰ, ਮਨ ਇੰਨਾ ਦੁਖੀ ਹੈ, ਕੁਛ ਕਹਿਣ ਨੂੰ ਜੀ ਨਹੀਂ ਕਰ ਰਿਹਾ ਭਾਜੀ। ਪਤਾ ਕਿਉਂ? ਇੱਕਦਮ ਭਾਰ ਪੈ ਗਿਆ ਸਾਰਾ ਹੀ ਇਕੱਠਾ ਹੀ।
ਹੂੰ
ਜਵੰਦਾ ਵੀਰ ਤੋਰ ਕੇ ਆਇਆ ਕੱਲ, ਮੈਂ ਸੰਸਕਾਰ ਕਰਕੇ ਆਇਆ, ਘਰ ਨਹੀਂ ਪਹੁੰਚਿਆ ਜੇ ਤੇ ਆਂਦਿਆਂ ਨਿਊਜ਼ ਮਿਲ ਗਈ।
ਹੂੰ
ਔਰ ਇੰਨਾ ਪਿਆਰਾ ਬੰਦਾ ਸੀ, ਅਸੀਂ ਕੈਨੇਡਾ ਬਹੁਤ ਇਕੱਠੇ ਰਹਿੰਦੇ ਰਹੇ ਹਾਂ। ਸਾਡੇ ਕੋਲ ਆਉਂਦੇ ਸੀ, ਕਬੱਡੀਆਂ ਕਬੱਡੀ ਵੀ ਖੇਡਦੇ ਸੀਗੇ, ਕਬੱਡੀਆਂ ਵੀ ਪਵਾਈਆਂ ਉਹਨਾਂ ਕੋਲ, ਕਬੱਡੀਆਂ ਵੀ ਖੇਡਦੇ ਰਹੇ।
ਹੂੰ
ਸਾਡੇ ਉੱਥੇ ਬੜੇ ਬੜੇ ਵੱਡੇ ਕਲੱਬ ਆ ਟੋਰਾਂਟੋ ਦੇ ਵਿੱਚ, ਤੇ ਮੈਨੂੰ ਖੁਸ਼ੀ ਹੁੰਦੀ ਮੈਂ ਭਾਜੀ ਨੂੰ ਦੇਖ ਕੇ ਤੇ ਫਿਰ ਮੈਂ ਜਾਂਦਾ ਹੁੰਦਾ ਸੀਗਾ ਇਹਨਾਂ ਦੇ ਨਾਲ।
ਜੀ।
ਫਿਰ ਮੈਂ ਇਹਨਾਂ ਦੀ ਬਾਡੀ ਬੁੱਡੀ ਦੇਖਣੀ, ਮੈਂ ਕਿਹਾ ਭਾਜੀ ਡੋਲੇ ਡੋਲੇ ਦਿਖਾਓ। ਫਿਰ ਘੁੰਮਣ ਜਾਣਾ ਪੱਗ ਬਣਾ ਕੇ ਨਾਲ, ਪਰਨਾ ਜਿਹਾ ਬਣਾ ਕੇ ਨਾ, ਵੀ ਗੋਰਿਆਂ ਨੂੰ ਪਤਾ ਲੱਗੇ ਯਾਰ ਏਡੇ ਏਡੇ ਸਰਦਾਰ ਜਵਾਨ ਆ ਪੰਜਾਬ ਦੇ।
ਹੂੰ ਹੂੰ
ਇਹਦੀ ਲੋੜ ਬਹੁਤ ਸੀ ਭਾਜੀ ਸਾਨੂੰ। ਅੱਜ ਜਿੰਨੇ ਯੰਗ ਮੁੰਡੇ ਆ, ਜਵੰਦਾ ਦੇਖ, ਜਵੰਦੇ ਨੂੰ ਦੇਖ ਦੇਖ ਕੇ ਲੋਕਾਂ ਡਰੈਸਅਪ ਕਰਨਾ ਸ਼ੁਰੂ ਕੀਤਾ।
ਹੂੰ
ਉਦਾਂ ਦਾ ਡਰੈਸਅਪ ਕਰ ਸਕਦਾ ਬੰਦਾ ਕੋਈ? ਭੱਲਾ ਸਾਹਿਬ ਦੇਖੋ, ਇਹ ਸਾਰੇ ਯਾਰ ਬਹੁਤ ਧੱਕਾ ਲੱਗਿਆ ਬਾਈ ਜੀ। ਪਹਿਲਾਂ ਮੂਸੇ ਵਾਲਾ ਮੁੰਡਾ ਦੇਖੋ, ਉਹ ਕਹਿਰ ਹੋਇਆ ਆ। ਹੁਣ ਆ ਆ ਤਾਂ ਬੰਦਾ, ਇਹ ਤਾਂ ਭਗਤ ਭਗਤ ਦੀ ਡੈਥ ਹੋਈ ਕਿਸੇ ਦੀ, ਕੋ ਭਗਤ ਪੂਰਾ ਹੋ ਗਿਆ ਭਾਜੀ
ਪਹਿਲੇ ਛੋਟੇ ਬ੍ਰਦਰ ਜਿਹੜੇ ਨੇ ਉਹਨਾਂ ਦੇ ਪੂਰੇ ਹੋ ਗਏ, ਮਦਰ ਪੂਰੇ ਹੋ ਗਏ, ਹੁਣ ਆਪ।
ਜੀ। ਤਾਂ ਤਾਂ ਕਹਿੰਦਾ ਮਿਰਜ਼ਾ ਸੁਣਾ ਮੈਨੂੰ, ਬਾਝ ਭਰਾਵਾਂ ਮਾਰਿਆ। ਮੈਨੂੰ ਕਹਿੰਦਾ ਹੁੰਦਾ ਲੋਰੀਆ ਸਾਹਿਬ, ਮੈਂ ਕਿਹਾ ਯਾਰ ਰਿਕਾਰਡ ਹੋਇਆ ਸੁਣ ਲਿਆ ਕਰ ਤੂੰ।
ਹੂੰ
ਕਹਿੰਦਾ ਤੂੰ ਮੈਨੂੰ ਸੁਣਾ ਕੁਛ। ਮੈਂ ਕਿਹਾ ਮੈਂ ਕੀ ਸੁਣਾ, ਮੇਰੇ ਕੋਲ ਸੁਣਾ ਨਹੀਂ ਜਾਣਾ ਇਹ।
ਹੂੰ
ਮੈਂ ਕਿੱਦਾਂ ਸੁਣਾ ਸਕਦਾ, ਮੈਂ ਬਾਝ ਭਰਾਵਾਂ ਮਾਰਿਆ। ਤੇ ਕਹਿੰਦਾ ਮੈਂ ਬੜਾ ਵੱਡਾ ਫੈਨ। ਮੈਂ ਕਿਹਾ ਮੈਂ ਤਾਂ ਤੇਰਾ ਫੈਨ ਆ ਯਾਰ, ਮੈਂ ਮੈਂ ਤਾਂ ਇੱਕ ਦੋ ਘੰਟੇ ਚ ਗਾਣਾ ਗਾ ਦੇਣਾ, ਤੂੰ ਤਾਂ ਵੀਹ ਸਾਲ ਲਾਇਆ ਬਾਡੀ ਬਣਾਉਣ ਲਈ, ਭਗਤੀ ਕੀਤੀ ਆ। ਜਿੰਨੇ ਪਲੇਅਰ ਆਪਣੇ ਕ੍ਰਿਕਟ ਵਾਲੇ ਹੋਣ ਜਾਂ ਕਬੱਡੀਆਂ ਵਾਲੇ ਹੋਣ ਜਾਂ ਭਲਵਾਨ ਹੋਣ ਭਾਜੀ, ਇਹ ਇਹ ਤਾਂ ਇਹਨੂੰ ਕਹਿੰਦੇ ਭਗਤ ਬੰਦੇ, ਭਗਤ ਨੇ, ਜਿੱਦਾਂ ਆਪਣੇ ਦਾਰਾ ਸਿੰਘ ਹੋਏ ਆ, ਇਹ ਭਗਤ ਲੋਕ, ਇਹਨਾਂ ਦੀ ਲੋੜ ਸੀ ਸਾਨੂੰ ਬਹੁਤ।
ਫਿਲਮ ਫਿਲਮ ਵੀ ਕੋਈ ਨਵੀਂ ਆਉਣ ਵਾਲੀ ਸੀਗੀ।
ਇਹਨਾਂ ਦਾ ਬੜਾ ਕੁਛ ਆਉਣਾ ਸੀ ਭਾਜੀ, ਇਹਨਾਂ ਦਾ ਵਰਲਡ ਚੈਂਪੀਅਨ ਬਣਨਾ ਸੀਗਾ।
ਹੂੰ
ਜਿੱਦਾਂ ਅਰਨੋਲਡ ਨਹੀਂ ਮੁੰਡਾ ਗੋਰਾ ਹਾਲੀਵੁੱਡ ਦੇ ਚ, ਉਹਨਾਂ ਨੇ ਫਿਲਮ ਵੀ ਕੀਤੀ ਇਹਨਾਂ ਨੇ। ਇਹਨਾਂ ਦਾ ਬਹੁਤ ਵੱਡਾ ਅੱਗੇ ਬਹੁਤ ਕੰਮ ਗਾਂਹ ਹੋਣਾ ਸੀਗਾ, ਪਰ ਮਹਾਰਾਜ ਨੇ ਕਹਿੰਦੇ ਉਹਨੂੰ ਕੋਈ ਚੰਗੇ ਬੰਦੇ ਉੱਥੇ ਵੀ ਲੋੜ ਹੋਣੀ ਆ।
ਜੀ।
ਉਮਰ ਬਹੁਤ ਘੱਟ ਬਖਸ਼ੀ ਮਹਾਰਾਜ।
ਲਾਸਟ ਤੁਹਾਡੀ ਕਦੋਂ ਗੱਲ ਹੋਈ ਸੀ ਉਹਨਾਂ ਦੇ ਨਾਲ ਜਾਂ ਮੁਲਾਕਾਤ ਜਾਂ ਗੱਲਬਾਤ?
ਮੇਰੀ ਲਾਸਟ ਉਹਨਾਂ ਨਾਲ ਯਾਰ ਮੈਨੂੰ ਦੋ ਢਾਈ ਸਾਲ ਹੋ ਗਿਆ। ਮੈਂ ਬਾਹਰ ਚਲਾ ਗਿਆ, ਉਹ ਇੱਥੇ ਆ ਗਿਆ ਸੀਗਾ।
ਦੋ ਢਾਈ ਸਾਲ। ਹੂੰ
ਹੁਣ ਤਾਂ ਮੈਂ ਪੱਕਾ ਇੱਥੇ ਆ ਗਿਆ ਫਿਰ ਛੱਡ ਕੇ, ਕਿਉਂਕਿ ਸਾਡੇ ਪੰਜਾਬ ਵਰਗਾ ਤਾਂ ਹੈ ਨਹੀਂ ਕੋਈ ਵੀ।
ਹੂੰ
ਹਿੰਦੁਸਤਾਨ ਬੜੀ ਵਧੀਆ ਧਰਤੀ ਆ, ਪਰ ਇਹਨੂੰ ਸੰਭਾਲੋ ਯਾਰ ਪਲੀਜ਼, ਸਾਰੇ ਰਲ ਮਿਲ ਕੇ ਨਾ ਇਹਦੀ ਕਦਰ ਕਰੋ ਯਾਰ ਇਸ ਧਰਤੀ ਦੀ।
ਜੀ।
ਇੱਦਾਂ ਦੀ ਧਰਤੀ ਹੈ ਨਹੀਂ ਕਿਤੇ ਵੀ।
ਹੂੰ
ਮੈਂ ਛਿਆਲੀ ਸਾਲ ਰਿਹਾ ਕੈਨੇਡਾ ਭਾਜੀ, ਮੈਂ ਛੱਡ ਕੇ ਕਿਉਂ ਆ ਗਿਆ? ਮੈਂ ਆਪਣੀ ਪੰਜਾਬੀ ਥੋੜਾ ਭੁੱਲਿਆ, ਮੈਂ ਤਾਂ ਗਾ ਰਿਹਾ ਪੰਜਾਬੀ 'ਚ।
ਹੂੰ
ਮੈਂ ਕਦੇ ਮਾੜਾ ਗਾਣਾ ਗਾਉਂਦਾ ਹੀ ਨਹੀਂ ਗੰਦਾ।
ਜਦੋਂ ਇਹ ਸਾਰੀ ਘਟਨਾ ਹੁੰਦੀ ਹੈ ਤਾਂ ਫੋਰਟਿਸ ਹਸਪਤਾਲ ਦੇ ਵਿੱਚ ਵੀ ਜਿਹੜਾ ਹੰਗਾਮਾ ਹੁੰਦਾ ਪਹਿਲੇ।
ਹਾਂ, ਉਹਦਾ ਨਹੀਂ ਮੈਨੂੰ ਪਤਾ। ਮੈਂ ਤੇ ਭਾਜੀ ਉੱਧਰ ਸੀਗਾ ਜਵੰਦਾ ਭਾਜੀ ਵੱਲ, ਉਹ ਤੋਂ ਰਾਤ ਨੌ ਵਜੇ ਆਇਆ ਮੈਂ ਘਰ, ਫਿਰ ਪਤਾ ਲੱਗਿਆ ਜੀ।
ਹੂੰ
ਉਹ ਤੇ ਹੁਣ ਪਤਾ ਲੱਗੂਗਾ ਬਾਅਦ ਜਿਉਂ ਜਿਉਂ ਆ ਵੱਡੇ ਲੋਕ ਬੈਠੇ ਆ, ਇਨਕੁਆਰੀ ਹੋਊਗੀ ਤੇ ਜੋ ਗਲਤੀ ਹੋਈ ਪਤਾ ਨਹੀਂ ਕੀ, ਰੱਬ ਹੀ ਜਾਣਦਾ ਭਾਜੀ ਇਹਦੇ ਬਾਰੇ ਤਾਂ, ਆਪਾਂ ਕੀ ਕਹਿ ਸਕਦੇ ਹਾਂ।
ਹੂੰ ਰਾਤ ਵੀ ਪਰਿਵਾਰ ਕਹਿ ਰਿਹਾ ਕਿ ਸਾਡਾ ਸਹਾਰਾ ਸੀ, ਪਰ ਹੁਣ ਸਾਡਾ ਸਹਾਰਾ ਸਿਰ ਤੋਂ।